ਵੱਡੀ ਖੁਸ਼ੀ ਦੀ ਖਬਰ, ਜਗਜੀਤ ਸਿੰਘ ਡੱਲੇਵਾਲ ਦੇ ਵਿੱਚ ਆ ਗਿਆ ਜੋਸ਼। ਬੈੱਡ ਤੇ ਪਏ ਸੀ ਪਹਿਲਾਂ, ਹਰ ਵਕਤ ਜਦੋਂ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਦੇਖਦੇ ਸੀ, ਸੰਬੋਧਨ ਕਰਦੇ ਹੋਏ ਨਜ਼ਰ ਆਉਂਦੇ ਸੀ, ਤਾਂ ਉਹ ਪੈ ਕੇ ਹੀ ਸੰਬੋਧਨ ਕਰਦੇ ਸੀ, ਪਰ ਅੱਜ ਜਗਜੀਤ ਸਿੰਘ ਡੱਲੇਵਾਲ ਉੱਠ ਕੇ ਬੈਠ ਗਏ, ਮੀਡੀਆ ਨੂੰ ਸੰਬੋਧਨ ਕੀਤਾ ਤੇ ਅੱਜ ਮਹਿਲਾ ਦਿਵਸ ਮੌਕੇ ਜੋ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਇਆ, ਉਹਨਾਂ ਬੀਬੀਆਂ ਭੈਣਾਂ ਦਾ ਧੰਨਵਾਦ ਵੀ ਕੀਤਾ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰੀਕੇ ਬੈਠਿਆ ਹੋਇਆ ਦੇਖ ਕੇ ਹਰ ਕਿਸੇ ਦੇ ਮਨ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਤਾਂ ਆਖਰ ਕੀ ਕੁਝ ਕਹਿ ਰਹੇ ਨੇ ਜਗਜੀਤ ਸਿੰਘ ਡੱਲੇਵਾਲ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਵੀ ਸੁਣਾ ਦਿੰਨੇ ਹਾਂ।
ਸਾਰੇ ਸਤਿਕਾਰਯੋਗ ਅੱਜ ਦੇ ਇਸ ਮਹਿਲਾ ਦਿਵਸ ਦੇ ਮੌਕੇ ਤੇ, ਅੱਜ ਦੇ ਇਸ ਖਨੌਰੀ ਬਾਰਡਰ ਦੇ ਉੱਤੇ ਪਹੁੰਚੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੀਆਂ ਮਾਤਾਵਾਂ, ਸਭ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਦੂਰ ਦਰਾਜ ਤੋਂ ਅੱਜ ਇੱਥੇ ਚੱਲ ਕੇ ਆਏ ਹੋ ਤੇ ਆ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਕੱਲੀ ਕੋਸ਼ਿਸ਼ ਨਹੀਂ ਕੀਤੀ, ਸਫਲ ਬਣਾਇਆ ਹੈ। ਬੇਸ਼ੱਕ ਜਿਸ ਦਿਨ ਤੋਂ ਆਪਾਂ ਮੈਡੀਕਲ ਏਡ ਲੈਣੀ ਸ਼ੁਰੂ ਕੀਤੀ ਹੈ, ਕਾਫੀ ਡਰਿਪ ਵੀ ਲੱਗੀ, ਬੋਤਲਾਂ ਲੱਗੀਆਂ, ਟੀਕੇ ਲੱਗੇ, ਲੇਕਿਨ ਮੇਰਾ ਖਿਆਲ ਹੈ ਉਹ ਸਾਰੀ ਡਰਿਪ ਨੇ, ਸਾਰੀ ਦਵਾਈ ਨੇ ਓਨਾ ਐਨਰਜੀ ਨਹੀਂ ਦਿੱਤੀ, ਓਨੀ ਤਾਕਤ ਨਹੀਂ ਦਿੱਤੀ, ਓਨਾ ਕੰਮ ਨਹੀਂ ਕੀਤਾ ਜਿੰਨਾ ਆਪ ਸਭ ਦੇ ਰੱਬ ਵਰਗੇ ਦਰਸ਼ਨਾਂ ਨੇ ਕੀਤਾ ਹੈ। ਤੁਹਾਨੂੰ ਸਭ ਨੂੰ ਮਿਲ ਕੇ ਜੋ ਐਨਰਜੀ ਮਿਲੀ ਹੈ, ਮੈਨੂੰ ਲੱਗਦਾ ਹੈ ਕਿ ਤੁਸੀਂ ਤਕੜੀਆਂ ਹੋ ਕੇ ਅੱਜ ਦੇ ਇਸ ਮਹਿਲਾ ਦਿਵਸ ਦੀ ਮਹੱਤਤਾ ਨੂੰ ਸਮਝਦਿਆਂ ਜਿਸ ਤਰੀਕੇ ਦੇ ਨਾਲ ਅੰਦੋਲਨ ਦਾ ਸਾਥ ਦੇਣ ਦੀ ਗੱਲ ਕੀਤੀ ਹੈ, ਉਮੀਦ ਹੈ ਕਿ ਇਸ ਸਹਿਯੋਗ ਨੂੰ ਇਸੇ ਤਰ੍ਹਾਂ ਬਰਕਰਾਰ ਰੱਖੋਗੀਆਂ, ਕਿਉਂਕਿ ਆਪਾਂ ਇਹਨੂੰ ਜਿੱਤਣਾ ਹੈ। ਆਪਾਂ ਇਹਨੂੰ ਜਿੱਤਣਾ ਹੈ। ਤੁਸੀਂ ਇੱਕ ਬੇਨਤੀ ਮੇਰੀ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ ਸਪੀਕਰਾਂ ਦੇ ਰਾਹੀਂ, ਅਗਰ ਕੋਈ ਇੱਥੇ ਜਿਸ ਕਿਸੇ ਨੂੰ ਮੈਂ ਮਿਲ ਰਿਹਾ, ਆਹਮੋ ਸਾਹਮਣੇ ਹੋ ਰਹੇ ਹਾਂ, ਉਹਨਾਂ ਸਾਰਿਆਂ ਨੂੰ ਵੀ, ਜਾਂ ਕੋਈ ਦੂਰ ਜਿਹੜੇ ਕੋਈ ਸਾਡੀਆਂ ਭੈਣਾਂ, ਸਾਡੀਆਂ ਧੀਆਂ ਬੈਠੀਆਂ ਨੇ ਜਾਂ ਤੁਰ ਫਿਰ ਰਹੀਆਂ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਇਹ ਇੱਕ ਵੱਡੀ ਉਮੀਦ ਕਰਦਾ ਮੈਂ ਤੁਹਾਡੇ ਤੋਂ ਕਿ ਭੈਣੋ, ਜਦੋਂ ਖੇਤਾਂ ਦੇ ਵਿੱਚ ਸਾਡੇ ਵੀਰ ਕੰਮ ਕਰਦੇ ਹੁੰਦੇ ਆ ਤੇ ਤੁਸੀਂ ਘਰਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦੀਆਂ, ਡੰਗਰ ਸਾਂਭਦੀਆਂ, ਹੋਰ ਘਰ ਦਾ ਕਾਰੋਬਾਰ ਕਰਦੀਆਂ, ਖੇਤਾਂ 'ਚ ਕੰਮ ਕਰਦਿਆਂ ਦੇ ਮਗਰ ਅੰਨ ਪਾਣੀ ਪਹੁੰਚਦਾ ਕਰਦੀਆਂ। ਕਾਹਦੇ ਲਈ? ਕਿ ਸਾਡੇ ਬੱਚਿਆਂ ਦਾ ਭਵਿੱਖ ਬਣਿਆ ਰਹੇ, ਭਵਿੱਖ ਬਚਿਆ ਰਹੇ। ਤੇ ਜਦੋਂ ਸਾਡੇ ਬੱਚਿਆਂ ਦੇ ਭਵਿੱਖ ਤੇ ਆਣ ਪਵੇ ਤਾਂ ਫਿਰ ਸਾਡਾ ਫਰਜ਼ ਬਣ ਜਾਂਦਾ ਹੈ ਕਿ ਸਾਡੀਆਂ ਭੈਣਾਂ ਦਾ ਹਿੱਸਾ ਜਿਹੜਾ ਗਿਣਤੀ ਹੈ, ਬਰਾਬਰ ਹੈ, ਤੁਸੀਂ ਵੀ ਓਨੀਆਂ ਹੀ ਹੈ ਜਿੰਨੇ ਸਾਡੇ ਮਰਦ ਵੀਰ ਨੇ। ਸੋ ਇਸ ਕਰਕੇ ਮੈਂ ਉਮੀਦ ਕਰਦਾ ਕਿ ਆਪਾਂ ਇਸ ਦਿਨ ਦੀ ਮਹੱਤਤਾ ਨੂੰ ਸਮਝਦੇ ਹੋਏ ਇਹ ਜ਼ਰੂਰ ਕਰਨਾ ਹੈ ਕਿ ਅੰਦੋਲਨ ਨੂੰ ਜਿੱਤ ਤੱਕ ਲਿਜਾਣ ਦੇ ਲਈ ਤੁਹਾਡਾ ਸਭ ਦਾ ਸਾਥ ਇਸੇ ਤਰ੍ਹਾਂ ਬਣਿਆ ਰਹੇ, ਭਾਵੇਂ ਤੁਸੀਂ ਘਰੇ ਹੋਵੋ, ਭਾਵੇਂ ਮੋਰਚੇ 'ਚ ਹੋਵੋ। ਇੱਕ ਇਹ ਜ਼ਰੂਰ ਬਣਾ ਕੇ ਰੱਖਿਓ ਕਿ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਦੀ ਗਿਣਤੀ ਇਸੇ ਤਰ੍ਹਾਂ ਬਰਕਰਾਰ ਰਹੇ। ਕੋਈ ਹਰਾਉਣ ਵਾਲਾ ਜੰਮਿਆ ਨਹੀਂ, ਜਿੱਤਾਂਗੇ, ਹਰ ਹਾਲਤ ਦੇ ਵਿੱਚ ਜਿੱਤਾਂਗੇ। ਸਾਡੇ ਬੱਚਿਆਂ ਦੇ ਉੱਤੇ ਜਦੋਂ ਆਣ ਪਵੇ ਤਾਂ ਮੇਰਾ ਖਿਆਲ ਹੈ ਜਿਸ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੁੰਦਾ ਹੈ ਨਾ, ਉਹ ਮਰ ਮਿਟਦੀ ਆ ਆਪਦੇ ਬੱਚੇ ਨੂੰ ਜਿਉਂਦਿਆਂ ਰੱਖਣ ਦੇ ਲਈ। ਸੋ ਇਸ ਕਰਕੇ ਹੁਣ ਇਹਨਾਂ ਨੂੰ ਜਿਉਂਦਿਆਂ ਰੱਖਣਾ ਆਪਾਂ। ਤੁਹਾਡੇ ਸਭ ਤੋਂ ਮੈਂ ਇੰਨੀ ਕੁ ਬੇਨਤੀ ਕਰਦਾ ਹੋਇਆ ਖਿਮਾ ਚਾਹੂੰਗਾ। ਬਹੁਤ ਬਹੁਤ ਦੁਬਾਰਾ ਫੇਰ ਸਾਰੀਆਂ ਭੈਣਾਂ ਦਾ, ਸਾਰੀਆਂ ਮਾਤਾਵਾਂ ਦਾ, ਸਾਡੀਆਂ ਧੀਆਂ ਦਾ, ਜਿਨ੍ਹਾਂ ਨੇ ਅੱਜ ਇਸ ਮੋਰਚੇ ਨੂੰ ਤਾਕਤ ਦਿੱਤੀ ਹੈ, ਮੈਂ ਦਿਲ ਦੀ ਗਹਿਰਾਈ ਚੋਂ ਫਿਰ ਧੰਨਵਾਦ ਕਰਦਾ ਹੋਇਆ ਖਿਮਾ ਚਾਹੂੰਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੱਲੇਵਾਲ ਸਾਹਿਬ, ਅੱਜ ਵੱਡੀ ਗਿਣਤੀ 'ਚ ਬੀਬੀਆਂ ਇਕੱਠੀਆਂ ਹੋਈਆਂ ਨੇ, ਇਸ ਤੋਂ ਪਹਿਲਾਂ ਇੰਨਾ ਕਦੇ ਇਕੱਠ ਨਹੀਂ ਦੇਖਿਆ, ਕੀ ਕਹਿਣਾ?
ਜਿਹੜੀ ਸੰਗਤ ਪੰਡਾਲ 'ਚ ਬੈਠੀ ਆ, ਬੇਨਤੀ ਆ, ਬੈਠੇ ਰਹੋ ਜੀ।
ਦੇਖੋ, ਗੱਲ ਇਹ ਹੈ,
ਵਾਰੀ ਵਾਰੀ ਪ੍ਰਧਾਨ ਜੀ ਦੇ ਦਰਸ਼ਨ ਕਰਾ ਦਿਆਂਗੇ, ਬੈਠੇ ਰਹੋ ਤੁਸੀਂ, ਹਜੇ ਸੰਗਤ ਬਹੁਤ ਹੈ ਇੱਥੇ।
ਸਾਡੀਆਂ ਭੈਣਾਂ
ਬੇਨਤੀ ਕਬੂਲ ਕਰਿਓ ਜੀ, ਬੈਠੇ ਰਹੋ, ਅਜੇ ਬੀਬੀਆਂ ਬਹੁਤ ਨੇ ਇੱਥੇ ਟਰੱਕ ਦੇ ਲਾਗੇ।
ਇਹ ਮਹਿਸੂਸ ਕਰ ਗਈਆਂ ਕਿ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ, ਉਹ ਸਾਨੂੰ ਲੜੇ ਬਿਨਾਂ ਮਹਿਫੂਜ਼ ਨਹੀਂ ਹੋਣੀ।
ਉਹ ਬੇਨਤੀ ਆ, ਤੁਸੀਂ 12 ਵਜੇ ਤੋਂ ਬੈਠੇ ਹੋ, ਕੋਈ 10-12 ਮਿੰਟ ਹੋਰ ਬੈਠ ਜਾਓ, ਇੰਨੀ ਕੁ ਬੇਨਤੀ ਕਬੂਲ ਕਰਿਓ।
ਤੇ ਜਦੋਂ ਬੱਚੇ ਨੂੰ ਜਿਉਂਦਿਆਂ ਰੱਖਣਾ ਹੈ, ਸਾਡੀਆਂ ਭੈਣਾਂ ਨੇ ਜਿਉਂਦਿਆਂ ਰੱਖਣਾ, ਜਿਨ੍ਹਾਂ ਨੇ ਜਨਮ ਦਿੱਤਾ ਹੈ, ਉਹ ਜਨਮ ਦੀ ਪੀੜਾ ਇੱਕ ਭੈਣ ਨੇ, ਇੱਕ ਮਾਂ ਨੇ ਝੱਲੀ ਹੈ, ਤਾਂ ਫਿਰ ਉਹਨੂੰ ਜਿਉਂਦਿਆਂ ਰੱਖਣ ਦੇ ਲਈ ਵੀ ਉਹ ਮਰ ਮਿਟਣਗੀਆਂ। ਸੋ ਉਹ ਅੱਜ ਦੇ ਇਸ ਇਕੱਠ ਨੇ ਸਾਬਤ ਕਰਤਾ ਹੈ। ਉਹਨਾਂ ਨੇ ਇਸ ਵੱਡੇ ਇਕੱਠ ਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਖਨੌਰੀ ਬਾਰਡਰ ਤੋਂ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ, ਜਗਜੀਤ ਸਿੰਘ ਡੱਲੇਵਾਲ ਦੇ ਵਿੱਚ ਆ ਗਿਆ ਜੋਸ਼। ਬੈੱਡ ਤੇ ਪਏ ਸੀ ਪਹਿਲਾਂ, ਹਰ ਵਕਤ ਜਦੋਂ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਦੇਖਦੇ ਸੀ, ਸੰਬੋਧਨ ਕਰਦੇ ਹੋਏ ਨਜ਼ਰ ਆਉਂਦੇ ਸੀ, ਤਾਂ ਉਹ ਪੈ ਕੇ ਹੀ ਸੰਬੋਧਨ ਕਰਦੇ ਸੀ, ਪਰ ਅੱਜ ਜਗਜੀਤ ਸਿੰਘ ਡੱਲੇਵਾਲ ਉੱਠ ਕੇ ਬੈਠ ਗਏ, ਮੀਡੀਆ ਨੂੰ ਸੰਬੋਧਨ ਕੀਤਾ ਤੇ ਅੱਜ ਮਹਿਲਾ ਦਿਵਸ ਮੌਕੇ ਜੋ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਇਆ, ਉਹਨਾਂ ਬੀਬੀਆਂ ਭੈਣਾਂ ਦਾ ਧੰਨਵਾਦ ਵੀ ਕੀਤਾ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰੀਕੇ ਬੈਠਿਆ ਹੋਇਆ ਦੇਖ ਕੇ ਹਰ ਕਿਸੇ ਦੇ ਮਨ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਤਾਂ ਆਖਰ ਕੀ ਕੁਝ ਕਹਿ ਰਹੇ ਨੇ ਜਗਜੀਤ ਸਿੰਘ ਡੱਲੇਵਾਲ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਵੀ ਸੁਣਾ ਦਿੰਨੇ ਹਾਂ।